ਸਤਿ ਸ਼੍ਰੀ ਅਕਾਲ ਜੀ, ਆਪਾਂ ਲੈ ਕੇ ਚੱਲੇ ਹਾਂ ਅੱਜ ਤੁਹਾਨੂੰ ਕਟੜਾ ਐਕਸਪ੍ਰੈਸ ਵੇ ਤੇ, ਜਿਹੜਾ ਨਵਾਂ ਬਣਿਆ ਹੁਣ। ਦਿਖਾਉਂਦੇ ਆਪਾਂ ਤੁਹਾਨੂੰ ਇੱਕ ਨਵਾਂ ਕਾਰਨਾਮਾ ਇਹਦੇ ਰੋਡ ਦੇ ਉੱਪਰ। ਇਹ ਦੇਖੋ, ਸੁਨਾਮ ਰੋਡ ਦੇ ਉੱਪਰੋਂ ਜਦੋਂ ਆਪਾਂ ਕਟੜਾ ਐਕਸਪ੍ਰੈਸ ਵੇ ਦੇ ਉੱਤੇ ਟੋਲ ਟੈਕਸ ਤੇ ਜਾਂਦੇ ਹੈਗੇ, ਆਹ ਦੇਖੋ ਇੱਧਰ ਟੋਲ ਟੈਕਸ ਬਣਿਆ ਹੋਇਆ ਹੈਗਾ। ਆਪਾਂ ਚੱਲਾਂਗੇ ਹੁਣ ਟੋਲ ਟੈਕਸ ਕਣੀ। ਆਹ ਜਦੋਂ ਆਪਾਂ ਕੱਟ ਦੇ ਉੱਤੋਂ ਟੋਲ ਟੈਕਸ ਦੇ ਵੱਲ ਜਾਂਦੇ ਹੈਗੇ, ਆਹ ਦੇਖੋ ਇੱਥੇ ਫ੍ਰੀ ਫੀਸ ਪਰਚੀ ਲਿਖਿਆ ਹੋਇਆ ਅੱਗੇ ਟੋਲ ਟੈਕਸ ਦੀ। ਦੇਖੋ, ਆਪਾਂ ਤੁਹਾਨੂੰ ਦਿਖਾਵਾਂਗੇ ਹੁਣ ਕਾਰਨਾਮੇ ਨੇ ਇਹਦੇ ਉੱਤੇ, ਬਹੁਤ ਵੱਡਾ ਕਾਰਨਾਮਾ ਕਰਿਆ ਹੋਇਆ ਹੈਗਾ ਇੱਕ। ਆਪਾਂ ਚੱਲਾਂਗੇ ਟੋਲ ਟੈਕਸ ਕਣੀ ਅੱਗੇ, ਥੋੜਾ ਜਿਹਾ ਅੱਗੇ ਟੋਲ ਟੈਕਸ ਆ। ਆਹ ਦੇਖੋ ਇੱਥੇ।
ਓਏ, ਆਹ ਤਾਂ ਬੰਦ ਹੋ ਗਿਆ ਉਰੇ। ਇਹ ਕੀ ਹੋ ਗਿਆ?
ਆਹ ਦੇਖੋ ਇੱਥੇ ਕੀ ਕੀ ਕਾਰਨਾਮਾ ਹੋਇਆ ਹੋਇਆ। ਇੱਕ ਜੱਟ ਅੜ ਗਿਆ, ਕਹਿੰਦਾ ਮੈਂ ਜ਼ਮੀਨ ਨਹੀਂ ਦੇਣੀ ਹੈਗੀ ਕਟੜਾ ਐਕਸਪ੍ਰੈਸ ਵੇ ਨੂੰ।
ਦੇਖੀਏ ਕੀ ਹੋ ਗਿਆ ਇਹ।
ਪੱਟੂ ਨੇ ਮੱਕੀ ਬੀਜਤੀ ਰੋਡ ਦੇ ਵਿਚਾਲੇ।
ਸਰਕਾਰ ਦਾ ਮੱਥਾ।
ਪੰਗਾ ਲਈ ਖੜਾ, ਕਹਿੰਦਾ ਕਟੜਾ ਐਕਸਪ੍ਰੈਸ ਵੇ ਵਾਲਿਆਂ ਨਾਲ, ਕਹਿੰਦਾ ਮੈਂ ਛੱਡਦਾ ਨਹੀਂਗਾ ਜ਼ਮੀਨ। ਆਹ ਦੇਖੋ, ਇਧਰੋਂ ਵੀ ਰੋਡ ਤਿਆਰ ਹੈ।
ਬਾਈ ਜੀ, ਨਾ ਤਾਂ ਰੋਡ ਤੇ ਵਲ ਪਾ ਸਕਦੇ ਨੇ।
ਇਧਰੋਂ ਰੋਡ ਤਿਆਰ ਹੈ, ਇਧਰੋਂ ਸੁਨਾਮ ਰੋਡ ਆ ਗਿਆ।
ਕਿਸੇ ਪਾਸੇ ਦੇ ਸਕਦੇ ਨੇ।
ਆਹ ਮੂਹਰੇ ਅੱਗੇ ਟੋਲ ਟੈਕਸ ਤਿਆਰ ਕਰਤਾ।
ਜੱਟ ਦੀਆਂ ਛੱਲੀਆਂ ਲੱਗੀਆਂ।
ਜ਼ਿਮੀਂਦਾਰ ਨੇ ਵਿਚਾਲੇ ਮੱਕੀ ਬੀਜ ਰੱਖੀ ਹੈ, ਕਹਿੰਦਾ ਆ ਜਾਓ, ਕਹਿੰਦਾ ਲੰਘਣ ਨਹੀਂ ਦਿੰਦਾ ਹੈਗਾ। ਵਿਚਾਲੇ 1 ਕਿੱਲਾ, 1 ਕਿੱਲਾ ਛੱਡ ਰੱਖਿਆ ਪੱਟੂ ਨੇ, ਕਹਿੰਦਾ ਜਿਹੜਾ ਕੁਛ ਮਰਜ਼ੀ ਹੋ ਜਾਏ, ਛੱਡਦਾ ਨਹੀਂ ਹੈਗਾ।
ਮਾਰਤਾ ਨਾਲ।
ਮੂਹਰੇ ਟੋਲ ਟੈਕਸ ਆ, ਟੋਲ ਟੈਕਸ ਤੇ ਜਾਣ ਵਾਸਤੇ ਤੁਹਾਨੂੰ ਮੱਕੀ ਬੀਜਦੀ ਜਾਣਾ ਪਊਗਾ ਕਹਿੰਦੇ। ਮੱਕੀ ਬੀਜੀ ਖੜਾ ਹੈਗਾ ਪੱਟੂ। ਆਹ ਦੇਖੋ, 250 ਮੀਟਰ ਤੇ ਟੋਲ ਟੈਕਸ ਹੈਗਾ, ਬੋਰਡ ਲੱਗਿਆ ਹੋਇਆ, ਪਰ ਰਸਤਾ ਹੈ ਨਹੀਂਗਾ ਟੋਲ ਟੈਕਸ ਤੇ ਜਾਣ ਵਾਸਤੇ। ਉਹਦੇ ਵਾਸਤੇ ਤੁਹਾਨੂੰ ਆਹ ਮੱਕੀ ਕ੍ਰੋਸਿੰਗ ਕਰਨੀ ਪਊਗੀ ਪਹਿਲਾਂ।
ਪਹਿਲਾਂ ਮੱਕੀ ਦੀ ਪਰਚੀ ਕਟਾਉਣੀ ਪਊਗੀ, ਫਿਰ ਟੋਲ ਦੀ।
ਉਹ ਕਹਿੰਦਾ ਮੈਂ ਦਿੰਦਾ ਹੀ ਨਹੀਂ ਹੈਗਾ ਤੁਹਾਨੂੰ ਟੋਲ ਟੈਕਸ, ਫੇਰ ਹੀ ਕੱਟਣਗੇ ਜੇ ਰਸਤਾ ਦੇਊਗਾ। ਰੋਡ ਇੱਥੇ ਜਾ ਕੇ ਖਤਮ ਹੋ ਜਾਂਦਾ ਗਾ ਰੋਡ, ਅੱਗੇ ਟੋਲ ਟੈਕਸ ਆ ਗਿਆ ਫੇਰ।
ਪੂਰਾ ਪ੍ਰਬੰਧ ਕੀਤਾ ਹੋਇਆ ਪਾਣੀ ਦਾ। ਕਹਿੰਦਾ ਮੱਕੀ 'ਚ ਪਾਣੀ ਨਹੀਂ ਵੜਨ ਦੇਣਾ। ਮੱਕੀ 'ਚ ਪਾਣੀ ਭੋਰਾ ਨਹੀਂ।
ਦੇਖ, ਪੱਟੂ ਨੇ ਚਰੀ ਬੀਜ ਰੱਖੀ ਹੈ ਇੱਧਰ, ਇੱਧਰ ਮੱਕੀ ਬੀਜ ਰੱਖੀ ਹੈਗੀ।
ਇਹਦਾ ਕੱਦ ਦੇਖੋ, ਮੱਕੀ ਦੀ ਛੱਲੀਆਂ ਲੱਗੀਆਂ ਦੇਖੋ।
ਅੱਗੇ ਟੋਲ ਟੈਕਸ ਆ ਗਿਆ ਫਾਸਟ।
ਦੇਖੋ, ਮੈਨੂੰ ਲੱਗਦਾ ਵਰਲਡ
ਕਟੜਾ ਐਕਸਪ੍ਰੈਸ ਵੇ ਦਾ ਟੋਲ ਆ ਗਿਆ।
ਟੋਲ ਤੋਂ ਪਹਿਲਾਂ ਮੱਕੀ ਬੀਜੀ ਗਈ ਹੋਵੇ।